ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸਵਾਗਤ ਕਰਦਾ ਮੈਂ ਅੱਜ ਤੁਹਾਡੀ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਜਿਹੜਾ ਅੱਜ ਦਾ ਆਪਣਾ ਵਿਚਾਰ ਹੈ, ਉਹ ਜਿਹੜਾ ਮੈਂ ਵਿਚਾਰ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ, ਉਹ ਕਾਫੀ ਦਿਨਾਂ ਦੇ ਵਿੱਚ ਮੇਰੇ ਮਨ ਦੇ ਵਿੱਚ ਸੀ ਕਿ ਥੋੜ੍ਹਾ ਜਿਹਾ ਕੀਤਾ ਜਾਵੇ ਕਿ ਅਹਿਸਾਸ ਅਤੇ ਜ਼ਿੰਮੇਵਾਰੀ ਦੇ ਰਿਲੇਟਡ, ਕਿ ਜ਼ਿੰਮੇਵਾਰੀ ਇੱਕ ਅਲੱਗ ਥੋਟ ਹੈ ਕਿ ਵਿਚਾਰ ਇੱਕ ਥੋੜ੍ਹਾ ਅਹਿਸਾਸ ਹੋਣਾ ਇੱਕ ਅਲੱਗ ਚੀਜ਼ ਆ। ਕੁਝ ਇਸ ਰਿਲੇਟਡ 'ਤੇ ਤੁਹਾਡੇ ਸਾਹਮਣੇ ਮੈਂ ਆਪਣਾ ਪੱਖ ਰੱਖੂੰਗਾ। ਜੇਕਰ ਤੁਹਾਨੂੰ ਵਿਚਾਰ ਵਧੀਆ ਲੱਗੇ ਤਾਂ ਅੱਗੇ ਵੱਧ ਤੋਂ ਵੱਧ ਤੁਸੀਂ ਜ਼ਰੂਰ ਸ਼ੇਅਰ ਕਰਨਾ। ਪਹਿਲਾਂ ਜੇਕਰ ਆਪਾਂ ਗੱਲ ਕਰੀਏ ਕਿ ਜ਼ਿੰਮੇਵਾਰੀ, ਜ਼ਿੰਮੇਵਾਰੀ ਇੱਕ ਸ਼ਬਦ ਜਿਹੜਾ ਜਿਹਨੂੰ ਆਪਾਂ ਕਿਸੇ ਮਾਪ ਤੋਲ ਦੇ ਵਿੱਚ ਮਾਪਣਾ ਹੋਵੇ ਤਾਂ ਇਹਦਾ ਅਰਥ ਹੈਗਾ ਕਿ ਤੁਹਾਨੂੰ ਕਿਸੇ ਚੀਜ਼ ਦਾ ਪਤਾ ਹੋਣਾ, ਜਿਹੜੀ ਤੁਹਾਡੇ ਸਿਰ 'ਤੇ ਕੋਈ ਕਿਸੇ ਵੀ ਤਰ੍ਹਾਂ ਦੀ ਅਹਿਸਾਸ ਤੁਹਾਨੂੰ ਹੈ, ਜ਼ਿੰਮੇਵਾਰੀ ਅਹਿਸਾਸ, ਅਹਿਸਾਸ ਦਾ ਭਾਵ ਹੀ ਇਹਦਾ ਦੂਜਾ ਰੂਪ ਹੀ ਜ਼ਿੰਮੇਵਾਰੀ ਹੈ। ਜੇਕਰ ਤੁਹਾਡੇ ਅੰਦਰ ਉਹ ਚੀਜ਼ ਹੈਗੀ ਹੈ ਤਾਂ ਤੁਸੀਂ ਮੈਨੂੰ ਲੱਗਦਾ ਕਿ ਇੱਕ ਸਫਲ ਇਨਸਾਨ ਵੀ ਹੋ, ਸਫਲ ਤੁਸੀਂ ਰਿਸ਼ਤਾ ਵੀ ਨਿਭਾ ਸਕਦੇ ਹੋ। ਜੇਕਰ ਤੁਹਾਡੇ ਅੰਦਰ ਇਹ ਚੀਜ਼ਾਂ ਨਹੀਂ ਹੈਗੀਆਂ ਤਾਂ ਮੈਨੂੰ ਲੱਗਦਾ ਕਿ ਤੁਸੀਂ ਬਹੁਤੇ ਸਫਲ ਇਨਸਾਨ ਨਹੀਂ ਹੋ। ਕਾਰਨ ਇਹਦੇ ਕਈ ਭਿੜ ਜਾਂਦੇ ਨੇ ਕਿ ਪਹਿਲਾ ਕਾਰਨ ਤਾਂ ਇਹ ਹੈ ਕਿ ਜਦੋਂ ਆਪਾਂ ਭਾਵੇਂ ਆਪਣਾ ਪੜ੍ਹਦੇ ਹਾਂ, ਚਾਹੇ ਆਪਾਂ ਸਕੂਲ ਦੇ ਵਿੱਚ, ਮੈਨੂੰ ਇਹ ਲੱਗਦਾ ਕਿ ਜਿੰਨਾ ਕੁ ਮੈਂ ਆਪਣੇ ਆਪ ਨੂੰ ਜੱਜ ਕੀਤਾ ਜਾਂ ਮੈਂ ਦੇਖਿਆ, ਕਿਤੇ ਨਾ ਕਿਤੇ ਜਿਹੜੇ ਸਾਡੇ ਮਾਂ ਬਾਪ ਨੇ ਜਾਂ ਸਾਡੇ ਵੱਡੇ ਬਜ਼ੁਰਗ ਨੇ ਘਰ ਦੇ ਵਿੱਚੋਂ ਜਾਂ ਸਾਡੇ ਜਿਹੜੇ ਵੀ ਰਿਲੇਟਿਵ ਨੇ, ਮੈਂ ਹਰੇਕ ਨੂੰ ਇਹੋ ਬੇਨਤੀ ਕਰਦਾ ਹੁੰਦਾ ਕਿ ਤੁਹਾਡੇ ਜਿਉਂਦੇ ਜੀ ਹਰੇਕ ਚੀਜ਼ ਦਾ ਅਹਿਸਾਸ ਹੋਣਾ, ਜ਼ਿੰਮੇਵਾਰੀ ਦਾ ਅਹਿਸਾਸ ਹੋਣਾ ਬਹੁਤ ਜ਼ਰੂਰੀ ਆ। ਜੇਕਰ ਤੁਹਾਡੇ ਮਾਤਾ ਪਿਤਾ ਨੇ ਤਾਂ ਕਈ ਵਾਰੀ ਆਪਣਾ ਸਿਸਟਮ ਇਹ ਬਣਿਆ ਹੁੰਦਾ ਕਿ ਚਲੋ ਕੋਈ ਗੱਲ ਨਹੀਂ, ਸਮੇਂ ਨਾਲ ਸਮਝ ਜੂਗਾ, ਪਰ ਨਹੀਂ, ਜੇਕਰ ਤੁਸੀਂ ਹੌਲੀ ਹੌਲੀ ਅੱਜ ਹੋਰ ਕੱਲ੍ਹ ਹੋਰ ਤੁਸੀਂ ਉਹਨੂੰ ਸਿਆਣਾ ਕਰੋਗੇ, ਸਿਆਣਾ ਉਦੋਂ ਹੀ ਹੋਊਗਾ ਜਦੋਂ ਆਪਾਂ ਨੂੰ ਉੱਤੇ ਕੁਝ ਨਾ ਕੁਝ ਆਪਾਂ ਜ਼ਿੰਮੇਵਾਰੀ ਦਾ ਅਹਿਸਾਸ ਪਾਉਣਾ ਸ਼ੁਰੂ ਕਰਾਂਗੇ। ਜੇਕਰ ਉਹ ਚੀਜ਼ ਨਹੀਂ ਕਰਦੇ ਤਾਂ ਕਿਤੇ ਨਾ ਕਿਤੇ ਉਹਦਾ ਨੁਕਸਾਨ ਕੱਲ੍ਹ ਨੂੰ ਸਾਨੂੰ ਹੀ ਜਾਪਣਾ, ਕਿਸੇ ਹੋਰ ਨੂੰ ਨਹੀਂ, ਕਿਉਂਕਿ ਜਦੋਂ ਉਹ ਚੀਜ਼ ਸਾਡੇ ਹੱਥੋਂ ਨਿਕਲ ਜਾਂਦੀ ਹੈ ਫਿਰ ਸਾਨੂੰ ਉਹ ਚੀਜ਼ ਦਾ ਜ਼ਰੂਰ ਦੁੱਖ ਲੱਗਦਾ ਥੋੜ੍ਹਾ ਜਿਹਾ ਕਿ ਨਹੀਂ, ਇਹ ਥੋੜ੍ਹਾ ਜਿਹਾ ਗਲਤ ਹੋ ਗਿਆ, ਜੇ ਉਦੋਂ ਆਪਾਂ ਇਹਨੂੰ ਸੈੱਟ ਕਰ ਲੈਂਦੇ ਸ਼ਾਇਦ ਅੱਜ ਇਹਦਾ ਗੱਲ ਕਰਨ ਦਾ ਤਰੀਕਾ ਹੋਰ ਹੁੰਦਾ ਜਾਂ ਇਹ ਕੁਝ ਹੋਰ ਕਰ ਸਕਦਾ ਸੀ। ਫਿਰ ਸਿਰਫ ਇੱਕ ਨਾ ਪਛਤਾਵਾ ਰਹਿ ਜਾਂਦਾ। ਮੈਂ ਇਸੇ ਗੱਲ ਕਰਕੇ ਕਹਿੰਦਾ ਹੁੰਦਾ ਕਿ ਤੁਸੀਂ ਜੋ ਜਿੰਨੇ ਵੀ ਵੀਰ ਭਰਾ ਮੇਰੇ ਨਾਲ ਜੁੜੇ ਹੋ, ਸੋ ਮੈਨੂੰ ਲੱਗਦਾ ਕਿ ਹਰੇਕ ਬੰਦਾ ਆਪਣੇ ਸਮੇਂ ਦੇ ਵਿੱਚ ਅੱਜ ਬਹੁਤ ਸਿਆਣਾ, ਅਵੇਅਰ ਹੈ। ਉਹਨੂੰ ਪਤਾ ਕਿ ਜਿਹੜੇ ਸਾਡੀਆਂ ਆਮ ਰੂਟੀਨ ਦੇ ਵਿੱਚ ਚੀਜ਼ਾਂ ਆਉਣ ਵਾਲੀਆਂ ਨੇ, ਕੰਮ ਕਰਨ ਵਾਲੀਆਂ ਨੇ, ਉਹ ਕਿਸ ਤਰ੍ਹਾਂ ਚੀਜ਼ਾਂ ਕੰਮ ਕਰਦੀਆਂ ਨੇ। ਪਰ ਜੇਕਰ ਸਾਨੂੰ ਉਹ ਚੀਜ਼ਾਂ ਦਾ ਪਤਾ ਸਮੇਂ ਨਾਲ ਲੱਗ ਜੇ ਤਾਂ ਉਹਦਾ ਫਿਰ ਬੰਦੇ ਨੂੰ ਪਛਤਾਵਾ ਬਹੁਤ ਘੱਟ ਹੁੰਦਾ ਕਿ ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਕਿ ਹਾਂ, ਇਹ ਮੇਰੇ।
ਮੈਂ ਜੋ ਕੁਝ ਕਰਨਾ ਚਾਹੁੰਦਾ ਜਾਂ ਮੇਰੇ ਮੈਂ ਜੋ ਕੁਝ ਸੋਚਿਆ ਹੋਇਆ, ਇਹ ਮੇਰੇ ਰਿਲੇਟਡ ਹੀ ਹੈ ਅਤੇ ਮੈਂ ਇਹ ਚੀਜ਼ ਕਰ ਰਿਹਾ। ਦੂਜੇ ਨੰਬਰ 'ਤੇ ਅਹਿਸਾਸ ਆ ਜਾਂਦਾ। ਅਹਿਸਾਸ ਦਾ ਹੋਣਾ ਬਹੁਤ ਜ਼ਰੂਰੀ ਹੈ। ਹੁਣ ਕਈ ਵਾਰੀ ਇਹ ਹੁੰਦਾ ਕਿ ਬੰਦਾ ਜਗ ਜੱਗ ਤਾਰੀ ਜਗਚਾਰੇ ਜਿਵੇਂ ਕਹੀਏ ਕਿ ਉਸਨੂੰ ਇਹ ਲੱਗਦਾ ਕਿ ਯਾਰ ਮੈਂ ਇਹ ਚੀਜ਼ ਕਰਨੀ ਹੈ ਤਾਂ ਮੈਂ ਕਰ ਰਿਹਾ, ਬਲਕਿ ਉਹਦਾ ਅੰਦਰੋਂ ਇੱਕ ਦਿਲ ਨਹੀਂ ਕਰਦਾ ਹੁੰਦਾ ਉਹ ਚੀਜ਼ ਕਰਨ ਨੂੰ, ਪਰ ਉਹ ਇੱਕ ਜਿਵੇਂ ਆਪਾਂ ਕਹਿੰਦੇ ਹਾਂ ਕਿ ਇੱਕ ਲੋਕਾਚਾਰੀ ਉਹ ਚੀਜ਼ ਕਰਦਾ ਅਤੇ ਉਹ ਉਦੋਂ ਕਰਦਾ ਜਦੋਂ ਉਹਦਾ ਅੰਦਰੋਂ ਨਾ ਮਨ ਕਰਦਾ ਹੋਵੇ ਕੋਈ ਕੰਮ ਚੀਜ਼ ਕਰਨ ਨੂੰ। ਸੋ ਕੋਸ਼ਿਸ਼ ਮੇਰੀ ਇਹੀ ਹੁੰਦੀ ਹੈ ਕਿ ਜਿੰਨੇ ਵੀਰ ਭਰਾ ਦੇਖਦੇ ਆ ਕਿ ਆਪਣੇ ਚਾਹੇ ਤੁਸੀਂ ਘਰ ਦੇ ਵਿੱਚ ਵੱਡੇ ਹੋ, ਚਾਹੇ ਤੁਹਾਡੇ ਬੱਚੇ ਆ, ਸੋ ਉਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਦਾ ਜ਼ਿੰਮੇਵਾਰੀ ਅਤੇ ਅਹਿਸਾਸ ਆ, ਉਹ ਦੋਨੇ ਚੀਜ਼ਾਂ ਤੁਹਾਨੂੰ ਸਮੇਂ ਸਿਰ ਜਤਾਉਣੀਆਂ ਚਾਹੀਦੀਆਂ ਨੇ। ਤੁਹਾਡੇ ਜਿਉਂਦੇ ਜੀ ਤੁਸੀਂ ਉਹਨਾਂ ਨੂੰ ਉਹ ਚੀਜ਼ਾਂ ਸਿਖਾ ਦਿਓ, ਕਿਉਂਕਿ ਜਿਵੇਂ ਸਿਆਣੇ ਨਾ ਪਹਿਲਾਂ, ਜਿੰਨਾ ਕੁ ਮੈਂ ਆਪਣੇ ਬਜ਼ੁਰਗਾਂ ਤੋਂ ਜਾਂ ਅਸੀਂ ਸੁਣਿਆ ਹੋਇਆ, ਜਦੋਂ ਕਹਿੰਦੇ ਵੀ ਇੱਕ ਨਵਾਂ ਬੈੜਕਾ ਜੋੜਨਾ ਹੁੰਦਾ ਸੀ ਤਾਂ ਉਹਨੂੰ ਜਦੋਂ ਨਾਲ ਪੁਰਾਣਾ ਬੈ ਪੁਰਾਣਾ ਬਲਦ ਹੁੰਦਾ ਅਤੇ ਨਾਲ ਨਾਲ ਕੁਝ ਕੁਝ ਪਰਸੈਂਟ ਪੰਜਾਲੀ ਉਹਦੇ ਵੀ ਪਾਉਣ ਲੱਗ ਜਾਂਦੇ ਸੀ, ਤਾਂ ਜੋ ਜਦੋਂ ਕੱਲ੍ਹ ਨੂੰ ਇਹਤੇ ਸਾਰੀ ਪੰਜਾਲੀ ਪਵੇ ਤਾਂ ਇਹਨੂੰ ਕੱਲ੍ਹ ਨੂੰ ਕੋਈ ਦਿੱਕਤ ਨਾ ਆਵੇ, ਇਹ ਵਜ਼ਨ ਝੱਲ ਸਕੇ। ਸੋ ਇਸ ਗੱਲ ਕਰਕੇ ਜਦੋਂ ਤੁਸੀਂ ਤੁਹਾਡੇ ਜਿਉਂਦੇ ਜੀ ਤੁਸੀਂ ਉਹਨੂੰ ਜ਼ਿੰਮੇਵਾਰੀ ਜ਼ਰੂਰ ਪਾਓ ਅਤੇ ਉਹ ਚੀਜ਼ ਦਾ ਫਰਜ਼ ਉਹਨੂੰ ਪਤਾ ਲੱਗ ਜੇ ਕਿ ਇਹ ਮੇਰਾ ਕੰਮ ਹੈ, ਕਿ ਅਹਿਸਾਸ ਹੈ, ਕਿ ਜ਼ਿੰਮੇਵਾਰੀ ਮੈਂ ਨਿਭਾਉਣੀ ਆ। ਜਦੋਂ ਆਪਾਂ ਉਹ ਚੀਜ਼ਾਂ 'ਤੇ ਉਹਨੂੰ ਨਿਰਭਰ ਕਰ ਦਿੰਦੇ ਹਾਂ, ਫਿਰ ਉਹ ਕਿਤੇ ਨਾ ਕਿਤੇ ਸਾਡਾ ਜਿਹੜਾ ਹੌਸਲਾ ਉਹ ਤੋੜਦਾ ਨਹੀਂ, ਉਹ ਬਣਾਉਂਦਾ ਹੀ ਹੈ। ਬਣਾਉਣ ਦਾ ਕਾਰਨ ਫਿਰ ਇਹੀ ਹੁੰਦਾ ਕਿ ਜਦੋਂ ਉਹਨੂੰ ਪਤਾ ਲੱਗ ਜਾਂਦਾ ਕਿ ਯਾਰ ਇਹ ਚੀਜ਼ ਮੇਰੇ ਲਈ ਚੰਗੀ ਗੱਲ ਆ, ਅਤੇ ਫਿਰ ਉਹ ਉਸ ਚੀਜ਼ 'ਤੇ ਕੰਮ ਕਰਨਾ ਸ਼ੁਰੂ ਕਰ ਦਿੰਦਾ। ਹਾਂ, ਹੋ ਸਕਦਾ ਕਿਤੇ ਥੋੜ੍ਹਾ ਜਿਹਾ ਲੇਟ ਜਾਂ ਫੇਟ ਹੋਵੇ, ਬਟ ਉਹਦਾ ਧਿਆਨ ਫਿਰ ਉੱਧਰ ਹੀ ਰਹਿੰਦਾ। ਜਦੋਂ ਧਿਆਨ ਉਹਦਾ ਭਟਕਦਾ, ਉਹ ਉਦੋਂ ਭਟਕਦਾ ਜਦੋਂ ਆਪਾਂ ਨੂੰ ਉਹਨੂੰ ਸ ਜ਼ਿੰਮੇਵਾਰੀ ਤੋਂ ਭਜਾਉਂਦੇ ਹਾਂ, ਜਾਂ ਕਈ ਵਾਰੀ ਕਈ ਘਰਾਂ ਦੇ ਵਿੱਚ ਹੁੰਦਾ ਯਾਰ ਜੇ ਤੇਰੇ ਤੋਂ ਨਹੀਂ ਹੁੰਦਾ ਤੂੰ ਛੱਡ ਦੇ ਜਾਂ ਫਲਾਣਾ। ਪਰ ਇਹ ਚੀਜ਼ ਸਾਨੂੰ ਰੱਖਣੀ ਪੈਂਦੀ ਹੈ ਕਿ ਜਦੋਂ ਤੁਸੀਂ ਉਹ ਚੀਜ਼ ਦਾ ਅਹਿਸਾਸ ਤੁਹਾਨੂੰ ਹੋਵੇ ਤਾਂ ਤੁਸੀਂ ਤੁਹਾਨੂੰ ਦਿੱਕਤ ਨਾ ਆਵੇ ਕਿਸੇ ਚੀਜ਼ ਦੀ, ਤਾਂ ਤੁਸੀਂ ਉਹ ਚੀਜ਼ ਨੂੰ ਆਪਣੇ ਢੰਗ ਨਾਲ ਲਾ ਲਓ ਜਾਂ ਆਪਣੇ ਤੌਰ ਤਰੀਕੇ ਨਾਲ ਲਾ ਲਓ, ਵਧੀਆ ਤੁਹਾਨੂੰ ਲੱਗੇ, ਤੁਹਾਨੂੰ ਵੀ ਵਧੀਆ ਲੱਗੇ ਅਤੇ ਮੈਨੂੰ ਲੱਗਦਾ ਕਿ ਤੁਸੀਂ ਉਹ ਚੀਜ਼ ਨੂੰ ਜ਼ਰੂਰ ਸਮੇਂ ਸਿਰ ਜਦੋਂ ਬੰਦਾ ਕੋਈ ਚੀਜ਼ ਨੂੰ ਸਿੱਖ ਪਾਉਂਦਾ ਤਾਂ ਉਹ ਕਿਤੇ ਨਾ ਕਿਤੇ ਕੰਮ ਆਉਂਦੀ ਜ਼ਰੂਰ ਆ। ਬਾਕੀ ਟੋਪਿਕ ਹੋਰ ਵੀ ਕਈ ਨਾਲ ਐਡ ਹੋ ਜਾਂਦੇ ਆ ਅਤੇ ਪਰ ਇਹ ਆ ਕਿ ਪਹਿਲਾ ਫਰਜ਼ ਇਹੀ ਆ ਕਿ ਤੁਸੀਂ ਉਹ ਚੀਜ਼ ਨੂੰ ਉਹਨੂੰ ਜਤਾਓ। ਜਦੋਂ ਉਹ ਚੀਜ਼ ਕਰਨ ਲੱਗ ਜਾਂਦਾ ਤਾਂ ਉਹਦਾ ਫਿਰ ਜਿਹੜਾ ਰਿਜ਼ਲਟ ਆ ਉਹ ਕਾਫੀ ਵਧੀਆ ਵੀ ਹੁੰਦਾ ਅਤੇ ਤੁਹਾਨੂੰ ਬਹੁਤ ਕੁਝ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ ਅਤੇ ਬਹੁਤ ਕੁਝ ਸਿਖਾਉਂਦੇ, ਸਮਾਂ ਵੀ ਬਹੁਤ ਕੁਝ ਸਿਖਾਉਂਦਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਨੇ ਤਾਂ ਤੁਸੀਂ ਅੱਗੇ ਦੀ ਅੱਗੇ ਸ਼ੇਅਰ ਵੀ ਜ਼ਰੂਰ ਕਰਨੀਆਂ ਨੇ, ਤਾਂ ਜੋ ਚੰਗੀ ਚੀਜ਼ ਆ ਅੱਗੇ ਜਾ ਸਕੇ, ਸ਼ੇਅਰ ਕੀਤੀ ਜਾ ਸਕੇ।
ਅਤੇ ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਜਿੰਨੇ ਜੁੜੇ ਹੋ, ਆਪਣਾ ਕੀਮਤੀ ਸਮਾਂ ਦਿੱਤਾ। ਅਤੇ ਬਾਕੀ ਤੁਸੀਂ ਬਾਅਦ ਵਿੱਚ ਹੁਣ ਵੀਡੀਓ ਐਡੀਟਿੰਗ ਵਗੈਰਾ ਕਰਨ ਤੋਂ ਬਾਅਦ ਮੈਂ ਆਪਣੇ ਚੈਨਲ 'ਤੇ ਜਦੋਂ ਪਾਉਣੀ ਆ ਤਾਂ ਤੁਸੀਂ ਉਹ ਜ਼ਰੂਰ ਵੀਡੀਓ ਵੀ ਦੇਖੋਗੇ। ਤਾਂ ਮੈਨੂੰ ਇਹੀ ਉਮੀਦ ਆ ਕਿ ਆਪਾਂ ਨੈਕਸਟ ਵੀਡੀਓ ਜਿਹੜੀ ਅੱਗੇ ਬਣਾਵਾਂਗੇ ਉਹ ਤੁਹਾਡੇ ਥੋਟ ਦੇ ਮੁਤਾਬਿਕ ਪਾਵਾਂਗੇ। ਜਿੰਨਾ ਕੁ ਹੁਣ ਮੇਰੇ ਕੋਲ ਤੁਸੀਂ ਐਂ ਲਾ ਲਓ ਵੀ ਆਪਣੇ ਕੋਲ ਵਿਚਾਰ ਸੀ, ਆਪਾਂ ਉਨੀ ਕੁ ਗੱਲਬਾਤ ਤੁਹਾਡੇ ਨਾਲ ਸਾਂਝੀ ਕਰ ਲਈ ਦੀ ਹੈ। ਬਾਕੀ ਐਂਡ ਨਹੀਂ ਹੈਗਾ, ਤੁਸੀਂ ਆਪਣੇ ਮੁਤਾਬਿਕ ਹੋਰ ਵੀ ਕੁਝ ਵਧੀਆ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹ ਚੀਜ਼ਾਂ ਵਧੀਆ ਲੱਗਦੀਆਂ ਨੇ ਤਾਂ ਤੁਸੀਂ ਲਾਈਕ ਨੂੰ ਲਾਇਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਹੋਰ ਜਿਹੜੇ ਸਾਡੇ ਵੀਰ ਭਰਾ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਨੇ ਇਹ ਵੀਡੀਓ ਦੇਖ ਸਕਣ। ਤਦ ਤੱਕ ਲਈ ਧੰਨਵਾਦ। ਪੰਜਾਬ ਪੰਜਾਬੀਅਤ ਜਿੰਦਾਬਾਦ।